ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਝਾਮਕੇ ਖੁਰਦ ਆ ਗਿਆ ਸੱਜਣੋ। ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਪ੍ਰਤਾਪ ਸ਼ਾਹ ਨੂੰ ਮਿਲਾਵਾਂਗੇ ਤੁਹਾਨੂੰ। ਮੰਨ ਲਓ ਵੀ ਸੱਜਣੋ 9-10 ਜਾਨਵਰ ਇਸ ਵੀਡੀਓ ਦੇ ਵਿੱਚ ਵਿਕਰੀ ਵਾਲੇ ਰਹਿਣਗੇ ਭਰਾ ਕੋਲੇ। ਕਿੰਨਾ ਕਿੰਨਾ ਦੁੱਧ ਆ ਉਹ ਪੁੱਛਾਂਗੇ ਤੇ ਰੇਟ ਉਹ ਹੁੰਦੇ ਆ ਭਰਾ ਦੇ ਜਿਹੜੇ ਉੜਦੀਆਂ ਜਾਣ ਵਾਲੇ। ਆਜੋ ਕਰੀਏ ਸ਼ੁਰੂ, ਲਈਏ ਲੇਖਾ ਜੋਖਾ, ਤੁਹਾਡਾ ਬਾਹਲਾ ਟਾਈਮ ਨਾ ਲੈਂਦੇ ਹੋਏ ਜਿਹੜੀ ਵੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਪ੍ਰਤਾਪ ਸ਼ਾਹ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਸੁਣਾ?
ਵਧੀਆ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ। ਤੇ ਆਪਣਾ ਨਾਂ ਐਡਰੈਸ ਦੱਸ ਕੇ ਭੈਣ ਭਰਾਵਾਂ ਨੂੰ।
ਹਾਂਜੀ ਹਾਂਜੀ, ਨਾਂ ਦੱਸ ਦੇ ਜਰੂਰ। Sandhu Dairy Farm ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਤੇ ਨਾਂ ਜੇ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਮੋਬਾਈਲ ਨੰਬਰ ਜੇ 6284444127, 6284444127।
ਇਹਦੇ ਤੇ ਕਰੇ ਸੰਪਰਕ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਜਾਨਵਰ ਵਿਖਾਏਗਾ ਅੱਜ?
ਡੰਗਰ ਤੇ 10 ਹੀ ਜੀ, ਨਗ 10 ਹੀ ਆਪਣੇ ਤੇ, ਇੱਕ ਵੇਗੀ 9 ਦਿਖਾਵਾਂਗੇ ਹੁਣ। ਤੇ ਭਾਅ ਛੋਟੇ ਛੋਟੇ ਹੋਣਗੇ ਜੀ, 50 ਅੰਦਰ ਦੇ ਤੇ ਬਾਹਰ ਦੇ ਥੋੜੇ ਥੋੜੇ।
9 ਵਿਖਾ ਦਿਆਂਗੇ।
ਅਵਲ ਤੇ 50 ਅੰਦਰ ਹੀ ਰਹਿ ਜਾਣਾ ਆਪਾਂ, ਬਾਹਰ ਨਹੀਂ ਜਾਣਾ।
ਠੀਕ। ਅੱਛਾ, ਬਾਹਰ ਨਹੀਂ ਜਾਣਾ ਆਪਾਂ, ਹਨਾ?
ਨਾ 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 ਨਾ।
ਮੱਝਾਂ ਵਿਖਾਉਣੀਆਂ ਤੇ 50 ਅੰਦਰ, ਬਾਪੂ ਨਾ ਲੜ ਪਿਆ ਆਪਣੇ ਨਾਲ।
ਹਾਂ ਨਹੀਂ, ਬਾਪੂ ਨੇ ਨਹੀਂ ਲੜਨਾ, ਕੋਈ ਗੱਲ ਨਹੀਂ।
ਅੱਛਾ,
ਬਾਪੂ ਨੇ ਕੀ ਲੜਨਾ ਵਾ, ਜਦੋਂ ਮਈਆਂ ਚੋਈ ਗਈਆਂ ਬਾਲਟੀ ਦੁੱਧ ਹੀ ਭਰ ਜਾਣੀ ਆ ਤੇ ਡਰਮ ਤੇ।
ਓਕੇ, ਕਿਆ ਬਾਤ।
2 ਦਿਨ ਆਪਾਂ ਮਾਲ ਲੱਭਦੇ ਰਹਿਣਾ ਤੇ ਨਾਲੇ ਦੁੱਧ ਵਰਤੀ ਜਾਣਾ।
ਤੇ ਪ੍ਰਤਾਪ ਸ਼ਾਹ ਫਿਰ ਇਹਦਾ ਕੀ ਲੇਖਾ ਜੋਖਾ ਕਰੀਏ ਸਟਾਰਟ?
ਸੂਆ ਭਾਜੀ ਦੂਜਾ ਨਹੀਂ ਜੇ, ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ। 8 ਲੀਟਰ ਦੁੱਧ ਜੇ ਮੈਂ ਥੱਲੇ ਮਿਲਦੀ ਪਹਾੜੇ ਤੇ ਜੀ।
ਓਕੇ, 8 ਲੀਟਰ ਦੁੱਧ ਆ ਮਿਲਦੀ ਪਹਾੜੇ ਤੇ।
ਹਾਂਜੀ ਹਾਂਜੀ ਹਾਂਜੀ।
ਸੂਈ ਸਾਈ ਦਾ ਕੋਈ ਦੱਸੀਏ ਕਿ ਰਹਿਣ ਦੇਈਏ?
ਸੂਈ ਦਾ ਜੀ 3.5 4 ਮਹੀਨੇ ਸੂਈ ਜੇ, ਬਣੀ ਵੀ ਆ ਕੋ ਮਹੀਨੇ ਖੰਡ ਦੀ, ਆਪਣੀ ਨਹੀਂ ਕੋਈ ਗਰੰਟੀ, ਆਪਾਂ ਦੁੱਧ ਦੇ ਹਿਸਾਬ ਨਾਲ ਦੇ।
ਓਕੇ, ਬੜੀਆਂ ਮਈਆਂ ਜਿਹੜੀਆਂ ਤੇਰੇ ਕੋਲੋਂ ਜਾ ਕੇ ਗੱਭਣਾਂ ਨਿਕਲੀਆਂ ਕਈਆਂ ਭੈਣਾਂ ਭਰਾਵਾਂ ਕੋਲੇ, ਹਨਾ?
ਨਿਕਲਦੀਆਂ ਜੀ, ਨਿਕਲਦੀਆਂ। ਹਾਂਜੀ ਹਾਂਜੀ ਹਾਂਜੀ। ਹੁਣ ਪਤਾ ਨਹੀਂ ਇਹਨਾਂ ਚੋਂ ਨਿਕਲ ਆਉਣੀਆਂ ਕਿੰਨੀਆਂ। ਬਣੀ ਹੈਗੀ ਮਹੀਨੇ ਖੰਡ ਦੀ, ਪਰ ਆਪਣੀ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਹੈ।
ਹਾਂ, 8 ਲੀਟਰ ਦੁੱਧ ਚਵਾਉਣਾ ਪਹਾੜੇ ਤੇ, ਤੇ ਰੇਟ ਉੜਦੀਆਂ ਜਾਣ ਵਾਲੇ,
ਹਾਂਜੀ, ਮਿਲਦੀ ਵੀ ਪਹਾੜੇ ਤੇ, ਠੰਡੀ ਠੰਡੀ ਸੀਲ, ਰੇਟ ਜਮਾਂ ਹੀ ਲੈਸ।
ਵੱਡੀਆਂ ਆਫਰਾਂ ਪ੍ਰਤਾਪ ਸ਼ਾਹ ਦੀਆਂ ਹੁੰਦੀਆਂ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਆ। ਵੇਖੋ ਸੱਜਣੋ, ਸੱਜਰ ਮਹਿਣੇ ਚੰਗਾ ਦੁੱਧ ਦਿੱਤਾ ਹੋਊਗਾ। ਕਿਆ ਬਾਤ ਆ। ਚੋਣ ਚਾਂ ਦੀ ਤਾਂ ਪੋਲੀ ਆ ਮੈਂ।
100 ਦੀ 100।
ਕਿੰਨੇ ਦੀ ਪਹੁੰਚ ਕਰਦਾ ਤੇ ਕਿੰਨੇ ਦੀ ਇੱਥੇ ਆਇਆਂ ਨੂੰ ਦਿੰਨਾ? ਵਾਕਿਆ ਹੀ ਯਾਰ ਸੁਥਰੀ ਆ।
ਪਹੁੰਚ 48 ਦੀ, ਗੱਡੀ ਆਪਦੀ ਲੈ ਆਵੇ, ਪੂਰੇ 45,000 ਦੀ ਦੇਣੀ ਆ।
ਅੱਛਾ, ਪਹੁੰਚ 48 ਦੀ, ਗੱਡੀ ਆਪਦੀ ਲਿਆ ਤੇ 45,000 ਦੀ,
ਘਰੇ ਆ ਕੇ ਜਿਹੜਾ ਵੇਖੂ 500 ਰੁਪਈਆ ਛੋੜ ਕਰੂੰਗਾ।
45 ਚੋਂ ਵੀ।
ਹਾਂ, ਸਿਰਫ ਘਰੇ ਆਉਣ ਵਾਲੇ ਨੂੰ
ਕਿਆ ਬਾਤ ਆ, ਜਿਹੜਾ ਘਰੇ ਆ ਕੇ ਲੈ ਕੇ ਜਾਵੇ। ਇਹ ਘਰੇ ਆਉਣ ਦਾ ਕੀ ਚੱਕਰ, ਨਾਲੇ ਚਾਹ ਪਾਣੀ ਪਿਆਏਗਾ,
ਚਾਹ ਪਾਣੀ ਪਿਆਉਂਗਾ, 500 ਰੁਪਈਆ ਛੋੜ ਉਹਨੂੰ ਇਹ ਕਰਨੀ ਆ ਵੀ ਘਰੇ ਆ ਕੇ ਵੇਖ ਕੇ ਖੜ।
ਵੇਖ ਕੇ ਲੈ ਗਿਆ ਵੀ ਟੈਨਸ਼ਨ ਫ੍ਰੀ ਹੋ ਜਾਏਗਾ।
ਹਾਂ ਹਾਂਜੀ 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 ਹਾਂ।
ਓਕੇ, ਇਹਦਾ ਲੇਖਾ ਜੋਖਾ ਕੱਢ ਲਾ, ਕੱਢ ਲੈ ਇਹਨੂੰ।
ਇਹ ਵੀ ਜੀ ਸੂਆ ਇਹਦਾ ਦੂਜਾ ਜੇ, ਭੈਣ ਭਰਾਵਾਂ ਦੇ ਗਾੜੀ ਆ, ਕੋਈ ਤੀਜਾ ਲਾਵੇ, ਚੌਥਾ ਲਾਵੇ, ਭਾਵੇਂ ਲਾਵੇ ਦਸਵਾਂ,
ਓਕੇ, ਹਾਂ ਸਿਰਾ ਕਰਾ ਦਿੰਨਾ।
ਆਪਦੀ ਸਮਝ ਵੇਖੇ ਕੋਈ।
ਠੀਕ ਆ।
ਹਾਂਜੀ ਹਾਂਜੀ।
ਦੁੱਧ ਆਪਾਂ ਦੁੱਧ ਹੀ ਚਵਾਉਣਾ।
ਦੁੱਧ 7 ਲੀਟਰ ਆ ਤੇ ਦਿਖਾਵੇ ਦਿਖੂਵੇ ਤੋਂ ਤੇ ਭਾਵੇਂ ਮੈਂ 10 ਵੀ ਆਖੀ ਜਾਵਾਂ ਤੇ ਉਹ ਵੀ ਫੱਬਦਾ, ਥੱਲਿਓਂ ਤੇ ਪੰਡਾ ਹੀ ਪਾਈ ਫਿਰਦੀ ਆ।
ਅੱਛਾ, 7 ਲੀਟਰ, ਕਿਆ ਬਾਤ, ਵਾਕਈ
ਹਾਂਜੀ ਹਾਂਜੀ ਹਾਂਜੀ। ਹਾਂ, ਸੂਈ ਨੂੰ ਇਹਨੂੰ ਵੀ ਕੋਈ 3 3.5 ਮਹੀਨੇ, ਇਹ ਬਣੀ ਸੌਰੀ ਇਹ ਵੀ ਹੈਗੀ 20-25 ਦਿਨਾਂ ਦੀ ਮਹੀਨੇ ਦੀ, ਪਰ ਆਪਣੀ ਕੋਈ ਗਰੰਟੀ ਨਹੀਂ, ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਆ।
ਮਾਲਕਾਂ ਨੇ ਦੱਸਿਆ। ਵਾਕਿਆ
ਹਾਂਜੀ ਹਾਂਜੀ। ਬਾਕੀ ਨਾ ਲੇਵੇ ਲੂਵੇ ਦੀ ਵੇਖੋ ਕਿੱਡੀ ਕੁਆਲਿਟੀ ਵਾਲੀ ਆ।
ਹਾਂ, ਝੋਟੀ ਅੰਗਾ ਚੋਣ ਇਹਦਾ ਵੀ ਚੰਗਾ ਹੋਊਗਾ।
ਹਾਂਜੀ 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 ਹਾਂਜੀ। ਹਾਂ, 100 ਚੋਂ 100 ਆ ਵੇਖੋ।
ਨਹੀਂ ਚੰਗੀ ਆ।
ਹਾਂਜੀ ਹਾਂਜੀ
ਵਿਰਲ ਵੁਰਲ ਵੇਲਾ ਕਦੇ ਸੱਜਰ ਮੈਂ ਨੇ ਤੈਆਂ ਤੋੜੀਆਂ ਹੋਣੀਆਂ।
ਹਾਂਜੀ ਹਾਂਜੀ। ਨਹੀਂ ਹੁਣ ਵੀ ਸੇਵਾ ਹੋਵੇ ਤੇ ਵਧੀਆ। ਮੈਂ ਚਲੋ ਤੁਹਾਨੂੰ ਪਤਾ ਆਪ ਹੀ ਬੰਦਾ ਮਾੜਾ ਹੁੰਦਾ, ਡੰਗਰ ਨਹੀਂ ਮਾੜਾ।
ਹਾਂ, ਡੰਗਰ ਨਹੀਂ ਮਾੜਾ ਹੁੰਦਾ, ਰਾਸ਼ਨ ਚਾੜਨੇ ਪੈਂਦੇ ਆ।
ਹਾਂਜੀ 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 ਹਾਂਜੀ।
ਲੈ ਚੱਲੀਏ, ਚੱਲ ਪੁੱਤ ਚੱਲ ਫਿਰ ਪੀ ਲਈ ਸੋਹਣਿਆ, ਤੇਰੀਆਂ ਨਾਲ ਦੀਆਂ ਹੀ ਵਿਖਾਉਣੀਆਂ ਫਿਰ।
ਲਓ ਜੀ, ਆਇਆ ਪੁੱਤ।
ਵੇਖੋ ਵੇਖੋ ਇੱਥੋਂ ਹੁਣ ਤੁਸੀਂ ਲੇਵਾ ਭਾਂਡਾ ਇਹਦਾ ਝੋਟੀਆਂ ਵਾਲਾ, ਕਿਆ ਬਾਤ, ਖੜੀ ਨਾ ਮੱਲਾਂ ਵਾਂਗੂ।
ਹਾਂਜੀ,
ਵੇਖੋ, ਤੇ ਇਹ ਵੀ
48 ਚ ਜਾਣ ਦੋ ਇਹ ਵੀ ਪੂਰੇ 45 ਦੀ।
500 ਘਰੇ ਆਏ ਨੂੰ ਫੇਰ ਛੋੜ,
ਉਦਾਂ 500 ਰੁਪਈਆ ਘਰੇ ਆਏ ਨੂੰ ਛੱਡਣਾ, ਉਦਾਂ ਨਹੀਂ ਕੀ ਜਿਹੜਾ ਆਨਲਾਈਨ ਮੰਗਾਉਂਦਾ ਉਦਾਂ 45।
ਉਦਾਂ 45 ਲੈਣਾ। ਠੀਕ ਆ, ਧੰਨਵਾਦ।
ਹਾਂਜੀ ਹਾਂਜੀ।
ਕਿਆ ਬਾਤਾਂ, ਇਹ ਆ ਪ੍ਰਤਾਪ ਸ਼ਾਹ,
ਇਹਦਾ ਵੀ ਸੂਆ ਕੋਈ ਦੂਜਾ ਲਾਵੇ, ਤੀਜਾ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਵੇਖੇ ਸਮਝ। ਦੁੱਧ 7 ਲੀਟਰ ਜੇ ਥੱਲੇ, ਹਾਂ, ਕੰਡੇ ਵਾਲਾ।
ਲੇਵਾ ਹਰਾ ਮਹਿੰਦਾ। ਹਾਂ ਵਾਕਿਆ ਹੀ।
ਹਾਂਜੀ। ਤੇ ਸੂਈ ਨੂੰ ਇਹਨੂੰ ਵੀ ਕੋਈ 4 ਕੁ ਮਹੀਨੇ ਹੋਏ ਜੀ, ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਠੀਕ ਆ, ਠੀਕ ਆ,
ਹਾਂਜੀ ਹਾਂਜੀ।
ਕਿਆ ਬਾਤ ਆ। ਹੁਣ ਪ੍ਰਤਾਪ ਸ਼ਾਹ ਵੀ ਚੋ ਚੋ ਕੇ ਲਿਆਉਣ ਲੱਗ ਗਿਆ ਹਨਾ।
ਦੋ ਡੰਗ ਚੋਕੇ ਲਈ ਦੀ ਜੀ, ਮੈਂ ਆਪਦੀ ਵੀ ਕੋਈ ਤਸੱਲੀ ਕਰੇ ਜਿੱਦਾਂ ਮਰਜੀ।
ਹਾਂ, ਕਿਉਂਕਿ ਜਿਹੜੀ ਉੱਥੇ ਮਿਲੀ ਪਈ ਉਹ ਘਰੇ ਆ ਕੇ ਇੱਕ ਅੱਧਾ ਦਿਨ ਕਰੂ ਮਿਲ ਪੂ।
ਹਾਂਜੀ ਹਾਂਜੀ। ਦੋ ਡੰਗ ਸੰਧੂ ਸਾਹਿਬ ਆਪਾਂ ਮੈਂ ਹੀ ਉਹ ਲਿਆਉਣੀ ਜਿਹੜੀ ਖਲੋ ਕੇ ਮਿਲਦੀ, ਦੂਜੀ ਲਿਆਉਣੀ ਨਹੀਂ। ਤਾਂ ਇਹ ਆ ਵੀ ਮੰਨ ਲਓ ਦੂਜੇ ਥਾਂ ਜਾ ਕੇ ਡੰਗਰ ਦੁੱਧ ਵੀ ਘੱਟ ਵੱਧ ਜਾਂਦਾ ਕਈ ਲੀਟਰ ਤੋਂ ਲਈ।
ਧੰਨਵਾਦ, ਮਿਹਨਤ ਵਧਾਤੀ ਆ। ਹੋ ਜਾਂਦਾ ਹੋ ਜਾਂਦਾ, ਸੱਜਣਾ ਘਰ ਜਾਂਦੀਆਂ ਯਾਰ,
ਜਿੰਨਾ ਆਪਾਂ ਦੱਸਣਾ, ਆਪਾਂ ਪਹਿਲਾਂ ਹੀ ਦੱਸ ਦੇਣਾ। ਇੱਕ ਗੱਲ ਹੋ ਰਿਹਾ, ਮਿਲਦੀਆਂ ਪਹਾੜੇ ਤੇ ਹੀ ਆ, ਦੂਜੇ ਥਾਂ ਜਾ ਕੇ ਇੱਕ ਅੱਧਾ ਡੰਗ ਡੰਗਰ ਕਰ ਵੀ ਜਾਂਦਾ।
ਕਰ ਜਾਂਦੀਆਂ ਕਈ ਕਰ।
ਪਰ ਗੱਲ ਇਹ ਆ, ਜੇ ਆਪਾਂ ਮਗਰੋਂ ਚੋਈ ਹੋਊਗੀ ਤੇ ਇਹਨੇ ਟਿਕਣਾ ਹੀ ਟਿਕਣਾ।
ਆ ਇੱਕ ਦਿਨ ਕਰ ਜੂ, ਦੋ ਕਰ ਜੂ, ਖੀਰੀ ਤਾਂ ਆਵਾਜ਼ਾਂ ਮਾਰੂਗੀ ਵੀ ਮੇਰਾ ਟਾਈਮ ਹੋ ਗਿਆ, ਚੋਲੋ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਜਿਹੜਾ ਡੰਗਰ ਚੋਂਦਿਆਂ ਗਾੜੀ ਖਾਂਦਾ ਨਾ, ਉਹਨੇ ਮਿਲਣੇ ਮਿਲਣਾ।
ਮਿਲਣਾ ਹੀ ਮਿਲਣਾ।
ਹਾਂਜੀ ਹਾਂਜੀ। ਇਹ ਵੀ ਜਾਣ ਤੋਂ ਸੇਮ ਹੀ, 48 ਚ ਪਹੁੰਚ, ਗੱਡੀ ਆਪਦੀ ਲੈ ਆਵੇ 45 ਦੀ।
ਵਾਹ, ਇੱਥੇ ਹੀ ਰੱਖੀ ਆ ਸੂਈ ਅੱਜ ਹੈ।
ਹਾਂ ਬਸ ਬਸ, ਘਰੇ ਆ ਕੇ ਜਿਹੜਾ ਖਰੂ 500 ਰੁਪਈਆ ਛੋੜ।
ਕਿਆ ਬਾਤ, ਵੱਡੀਆਂ ਆਫਰਾਂ, ਬਾਬੇ ਬੁੱਢੇ ਦਾ ਮੇਲਾ ਚੱਲਦਾ ਨਾ।
ਹਾਂਜੀ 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 ਹਾਂਜੀ। ਗਾੜੀ ਮਹੀਂ ਆ ਗਈ ਜੀ, ਸੂਆ ਕੋ ਲਾਵੇ ਦੂਜਾ ਤੇ ਭਾਵੇਂ ਲਾਵੇ ਤੀਜਾ।
ਠੀਕ ਆ,
8 ਲੀਟਰ ਦੁੱਧ ਜੇ ਮੈਂ ਦੇ ਥੱਲੇ ਮਿਲਦੀ ਭਾੜੇ ਤੇ।
ਇੱਕ ਰੰਗ ਕਾਲੀ, ਕਿਆ ਬਾਤ।
ਹਾਂਜੀ, ਸੂਈ ਨੂੰ ਮੈਂ ਨੂੰ ਹੋਏ ਜੇ ਕੋਈ 2.5-3 ਮਹੀਨੇ ਤੇ ਲੇਵੇ ਪਣੇ ਦੀ ਤੇ ਬਹੁਤ ਜ਼ਿਆਦੀ ਆ ਤੇ ਮਿਲਦੀ ਭਾੜੇ ਤੇ ਆ।
ਠੀਕ ਆ ਜੀ। ਸੂਆ ਤਾਂ ਆਪਾਂ ਦੱਸਦੇ ਨਹੀਂ, ਅਗਲਾ ਆਪੇ ਲਾਵੇ।
ਸੂਆ ਤੀਜਾ ਆਨੇ ਆ, ਮੁੜ ਕੇ ਆਖ ਦਿੰਦੇ ਵਪਾਰੀ ਤੀਜੇ ਤੋਂ ਟੱਪਣ ਨਹੀਂ ਦਿੰਦੇ, ਭਾਵੇਂ ਦਸਵਾਂ ਲਾਵੇ ਕੋਈ।
ਆ ਜਿੰਨੇ ਲੈਣੀ ਉਹਨੇ ਲਈ ਲੈਣੀ ਆ।
ਬਸ ਬਸ, ਆਪਦੀ ਸਮਝ ਵੇਖੇ।
ਓਕੇ, ਚੋਣ ਚਾਨ ਦੀ ਓਕੇ ਆ ਨਾ?
ਬਾਕੀ ਇਹ ਆ ਵੀ ਕੱਦ ਕਾਠੀ ਚੋਣ ਵਾਲੀ ਤੇ 100 ਚੋਂ 100 ਤੇ ਚੋਣ ਤੇ ਜਿਹਨੂੰ ਨਾ ਵੀ ਜਾਂਚ ਹੋਊਗੀ ਉਹ ਵੀ ਚੱਲੂਗਾ।
ਐਡੀ ਕਰਮਾਂ ਵਾਲੀ ਹੈ
ਹਾਂਜੀ ਹਾਂਜੀ। ਬਾਕੀ ਆਪਣੀ ਇਹੋ ਰਿਕਵੈਸਟ ਬੇਨਤੀ ਆ ਵੀ ਜਿਹੜਾ ਭੈਣ ਭਰਾ ਘਰੇ ਚੋਂਦਾ ਨਾ ਆਪਦੇ, ਅਗਲਾ ਉਹਨੂੰ ਨਾਲ ਲਿਆਵੇ।
ਵਾਕਿਆ ਹੀ।
ਜੇ ਭੈਣ ਚਾਹੁੰਦੀ ਆ, ਬੰਦਾ ਚਾਹੁੰਦਾ, ਅਗਲਾ ਨਾਲ ਆਵੇ, ਚੋ ਕੇ ਖੜੇ,
ਹਾਂ, ਤਸੱਲੀਆਂ ਕਰੇ।
ਤਸੱਲੀਆਂ ਕਰੇ ਰੀਝ ਨਾਲ।
ਇਹਦਾ
ਇਹਦੀ ਬਈ ਜੈਸਨੋਂ ਵਾਲਾ ਕੰਮ ਹੀ ਹੋਣੀ ਤੇ ਅੱਲੀ ਵਲੂਆ ਵੇਖ ਤੂੰ।
ਮੈਂ ਨਾ ਪੂਰੀ ਹੈ ਕਰਮਾਂ ਵਾਲੀ।
ਹਾਂਜੀ, ਤੇ ਮੁੱਲ ਜੋ ਇਹਦਾ ਮਰਜ਼ੀ ਕਰੀਏ, ਇਹਦੀ ਪੂਰੇ ਕਰ ਦੇਣੀ ਆਪਾਂ, ਉਦਾਂ ਤੇ 50 ਚ ਕਰਨੀ ਸੀ, ਹਜ਼ਾਰ ਹੋਰ ਛੱਡ ਦਿੰਨੇ ਆ। ਪੂਰੇ ਪੂਰੇ 49 ਚ ਪਹੁੰਚ ਤੇ 49 ਚੋਂ 3 ਘਟਾ ਦਿਓ, 46 ਰਹਿ ਗਿਆ ਨਾ, ਪੂਰੇ 46,000 ਦੀ ਦੇਣੀ ਆ।
49 ਚ 46। ਹਾਂ,
ਘਰੇ ਆ ਕੇ ਖੜੂ 500 ਰੁਪਈਆ ਇਹਦਾ ਵੀ ਛੱਡਾਂਗੇ। 8 ਲੀਟਰ ਦੁੱਧ ਮੈਂ ਆ, 8 ਲੀਟਰ ਦੁੱਧ ਆ ਮੈਂ ਦੇ ਥੱਲੇ।
45.5 ਦਿਨ। ਮੈਂ ਨਾ ਕਈ ਸੱਜਰਾ ਨਹੀਂ ਇਹਨਾਂ ਲੇਵਾ ਵਿਖਾਉਂਦੀਆਂ ਵਾਕਿਆ ਹੀ।
ਹਾਂਜੀ ਹਾਂਜੀ ਹਾਂ। ਗਾੜੀ ਭਾਜੀ ਛੋਟੇ ਭਾ ਆ ਗਏ ਜੀ ਹੁਣ, ਛੋਟੇ ਭਾਵਾਂ ਦੀ ਬੜੀ ਮੰਗ ਸੀ ਭੈਣ ਭਰਾਵਾਂ ਦੀ।
ਅੱਛਾ, ਕਹਿੰਦੇ ਇਦੋਂ ਵੀ ਛੋਟੇ ਲਿਆ।
ਹਾਂਜੀ ਹਾਂਜੀ ਹਾਂਜੀ। ਉਹ ਜਿਹੜਾ ਫਿਰ ਤੁਹਾਨੂੰ ਪਤਾ ਦੁੱਧ ਦੱਧ ਪੀਣ ਵਾਲਾ ਅਗਲਾ ਲੱਖ ਲਾਉਣ ਨਹੀਂ ਜੋਗਾ ਕੋਈ। ਮਾੜੇ ਘਰ ਨੂੰ ਤੇ ਮਾੜੇ ਘਰ ਨੂੰ 50,000 ਲਾਉਣਾ ਬੜਾ ਔਖਾ ਭਾਊ।
ਵਾਹ, ਹੁੰਦਾ ਯਾਰ, ਕੋਈ ਸ਼ੱਕ ਨਹੀਂ।
ਹਾਂ,
ਕਈ ਵਾਰੀ ਤਾਂ 1000 ਘੱਟ ਜੇ ਉਹ ਨਹੀਂ ਪੂਰਾ ਆਉਂਦਾ।
ਨਹੀਂ ਹੁੰਦਾ ਭਾਊ, ਨਹੀਂ ਹੁੰਦਾ, ਕੋਈ ਗੱਲ ਨਹੀਂ।
ਇਹ ਗੱਲ ਸਿਆਣੀ ਆ ਤੇਰੀ ਵਾਕਿਆ ਹੀ। ਇਹ ਚ ਦਮ ਆ, ਸਮੇਂ ਦਾ ਨਹੀਂ ਪਤਾ ਹੁੰਦਾ।
ਕਈ ਦਾ ਵੀ ਆਇਆ, ਕਈ ਜਾਂਦੇ 2 ਮਹੀਨੇ ਸਾਡੇ ਲਵੇਰਾ ਨਹੀਂ ਮੁੜ ਕੇ ਮਹੀਨਾ ਫੂਕਣੀਆਂ ਤੇ 50,000 ਲਾ ਕੇ ਗੁਜ਼ਾਰਾ ਕਰੀਏ। ਲੋਕੀ ਇਹ ਕੰਮ ਕਰਦੇ ਗਏ, ਕਈ ਪਾ ਕੇ ਵਧਾਉਂਦੇ ਆ।
ਸੂਆ ਇਹਦਾ ਆਪੇ
ਸੂਆ ਦੂਜਾ ਕੋ ਤੀਜਾ ਲਾਵੇ, ਚੌਥਾ ਲਾਵੇ, ਸਿੱਧੀਆਂ ਖੁੱਲੀਆਂ ਛੁੱਟੀਆਂ ਭਾਵੇਂ ਦਸਵਾਂ ਲਾਵੇ। ਜਿਹਨੇ ਘਰੇ ਗਏ ਨਿੰਦਣੀ ਉਹਨੂੰ ਅਗਲਾ ਨਾਲ ਹੀ ਲੈ ਆਵੇ।
ਵਾਕਿਆ ਹੀ ਸਿਆਣੀ ਗੱਲ ਆ।
ਪਿੰਡੋਂ ਗੱਲਾਂ ਦੋ ਉਹਨੂੰ ਨਾਲ ਲਿਆਵੇ, ਘਰੋਂ ਪਿੰਡੋਂ ਪੁੱਛ ਕੇ ਆਵੇ ਬੰਦਾ ਕਿੱਦਾਂ ਦਾ, ਦੋ ਦਸਾਂ ਜਣਿਆਂ ਨੂੰ ਫਿਰ ਮੇਰੇ ਅੱਡੇ ਤੇ ਆਵੇ, ਮੈਂ ਲੈਣਾ।
ਕਿਆ ਬਾਤ।
ਹਾਂ,
ਸਿਆਣੀ ਗੱਲ। ਲੈ ਅੱਜ ਤੱਕ ਆਪਣੀ ਮੈਂ ਡਰੀ ਨਹੀਂ ਆ, ਭੱਜੀ ਆ ਪਹਿਲੇ ਦਿਨ।
ਉਹ ਥੋੜਾ ਘਰੋਂ ਨਹੀਂ ਘੱਟ ਨਿਕਲੇ ਨੇ ਜਿਹੜੇ ਡੰਗਰ ਕਰਦਾ ਬਾਈ ਡੰਗਰ।
ਓਕੇ, ਵਾਕਿਆ ਹੀ। ਇਹਦੇ ਕੋਲੇ ਦੁੱਧ ਦੱਸਿਆ?
ਦੁੱਧ ਬਾਈ ਇਹ ਥੱਲੇ 7, ਮੈਂ 6 ਆਖੂੰਗਾ।
ਠੀਕ ਆ, ਠੀਕ ਆ।
43,000 ਚ ਪਹੁੰਚ, ਗੱਡੀ ਆਪਦੀ ਲੈ ਪੂਰੇ 40 ਦੀ। ਘਰੇ ਆ ਕੇ ਲਊਗਾ ਤੇ 500 ਰੁਪਈਆ ਛੋੜ।
ਲੈ
ਹਾਂ,
ਇਦੋਂ ਗਾਂਹ ਤਾਂ ਰੱਬ ਦਾ ਨਾਂ ਹੀ ਆ
ਹਾਂਜੀ ਹਾਂਜੀ।
ਪਤਾ ਵੀ ਜਾਣ ਲੈ।
ਹਨਾ। ਨਾਲੇ ਮੱਝ ਬੰਨ ਲੈ ਘਰੇ ਕਿੱਲੇ ਤੇ, ਨਾਲੇ ਨਾਂ ਲਈ ਜਾਵੇ ਪ੍ਰਤਾਪ ਸ਼ਾਹ, ਪ੍ਰਤਾਪ ਸ਼ਾਹ।
ਨਹੀਂ ਨਹੀਂ, ਮੇਰਾ ਨਾ ਲਵੇ, ਮਹਾਰਾਜ ਦਾ ਲਵੇ ਜੀ,
ਤੇ
ਦੁੱਧ ਪੀਏ ਤੱਕ
ਮੇਰਾ ਨਾ ਲਵੇ।
ਨਾਂ ਕਿਸੇ ਦਾ ਵੀ ਲੈ ਲਓ, ਉਹਦਾ ਮਹਾਰਾਜ ਦਾ ਵੀ ਨਾਂ ਹੀ ਆ।
ਨਹੀਂ ਨਹੀਂ, ਮੇਰਾ ਨਾ ਲਵੇ।
ਦੁੱਧ ਬੰਦੇ ਦਾ ਨਾਂ ਹੀ ਆ।
ਹਾਂ, ਇਹ ਪੰਜ ਕਲਿਆਣੀ।
ਪੰਜ ਕਲਿਆਣੀ ਆ ਗਈ, ਕੋਈ ਨੀਲੀ ਰਾਵੀ ਚ ਗਿਣ ਲੈ, ਕੋਈ ਪੰਜ ਕਲਿਆਣੀ ਗਿਣ ਲੈ।
ਠੀਕ ਆ। ਇਹਦਾ ਦੁੱਧ
ਦੁੱਧ 8 ਆ, ਕੋਈ 7 ਲਾਵੇ, ਮਿਲਦੀ ਪਹਾੜੇ ਤੇ।
8 ਆ ਤੇ 7 ਲਾਵੇ।
ਸੂਆ ਦੂਜਾ ਪਿਓਰ, ਸੂਈ ਨੂੰ ਇਹਨੂੰ ਵੀ ਕੋਈ 2.5-3 ਮਹੀਨੇ ਹੋਏ ਜੇ, ਤੇ ਬਣੀ ਸੌਰੀ ਵੀ ਆ ਕੋਈ 20 ਕੁ ਦਿਨਾਂ ਦੀ ਪੰਨੀਆਂ ਦੀ।
ਠੀਕ ਆ, ਠੀਕ ਆ,
ਆਪਣੀ ਨੂੰ ਗਰੰਟੀ ਦੁੱਧ ਦੇ ਹਿਸਾਬ ਨਾਲ ਦੇਣੀ, ਜੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ।
ਠੀਕ ਆ ਜੀ।
ਹਾਂਜੀ ਹਾਂਜੀ।
ਧੰਨਵਾਦ, ਧੰਨਵਾਦ।
ਚੱਲ ਬਤ।
ਇਹ ਜੇ ਪ੍ਰਤਾਪ ਸ਼ਾਹ, ਪ੍ਰਤਾਪ ਸ਼ਾਹ 6 ਲੀਟਰ ਦੁੱਧ 40,000 ਚ ਦੇਈ ਜਾਂਦਾ ਬਾਈ।
ਹਾਂਜੀ,
ਮੋੜ ਮੋੜ
47,000 ਚ ਪਹੁੰਚ, ਗੱਡੀ ਆਪਦੀ ਲੈ ਆਵੇ ਪੂਰੇ 44 ਦੀ। ਘਰੇ ਆ ਕੇ ਖੜੂਗਾ ਜਿਹੜਾ 500 ਰੁਪਈਆ ਛੋੜ।
ਠੀਕ ਹੈ, ਇਹਦੀਆਂ ਆਫਰਾਂ ਵੱਡੀਆਂ
ਚੰਗੀ ਗੱਲ ਕੀ ਵਧੀਆ ਮੈਂ ਪੈਸੇ ਬੁੱਚ ਗਾਣਾ ਪਾ ਗਾਂ ਜਾ।
ਹਾਂਜੀ,
ਵਾਕਿਆ ਹੀ।
ਇਹ 500 ਉਹਨੂੰ ਦੇਣਾ ਜਿਹੜਾ ਘਰੇ ਆ ਕੇ ਵੇਖ ਕੇ ਖੜੂਗਾ, ਦੂਜੇ ਨੂੰ ਨਹੀਂ।
ਹਾਂ ਜਿਹੜਾ ਠੀਕ ਹੈ,
ਹਾਂਜੀ, ਮੈਂ ਤਾਂ ਸਿੰਗ ਇੱਕ ਢਾਲਾ ਜੇ ਤੇ ਇੱਕ ਕੁੰਡਾ ਜੇ।
ਹਾਂ
ਸੂਆ ਲਾਵੇ ਕੋਈ ਦੂਜਾ ਤੀਜਾ ਲਾਵੇ, ਭਾਵੇਂ ਲਾਵੇ ਦਸਵਾਂ, ਆਪਦੀ ਸਮਝ ਵੇਖੇ। ਦੁੱਧ ਮੈਂ ਥੱਲੇ ਚਵਾਵਾਂ ਜੇ 8 ਕੋ 7 ਲਾਲੇ।
ਠੀਕ ਹੈ।
ਹਾਂਜੀ
ਇੱਕ ਗੱਲ ਆ, ਮੱਝ ਦੁੱਧ ਵਾਲੀ ਆ,
ਹਾਂਜੀ ਹਾਂਜੀ। ਕੱਦ ਕਾਠੀ ਵਾਲੀ ਆ ਥੋੜੀ,
ਅੰਗ ਫਿੱਕਾ
ਮੰਨ ਲਓ ਫਿੱਕੇ ਘਰੋਂ ਆਈ, ਥੋੜਾ ਸੰਭਾਈ ਸੂਈ ਨਹੀਂ, ਮੈਂ ਇਹਨੂੰ ਵੰਡ ਵੁੰਡ ਪਾਇਆ ਤੇ ਮੈਂ ਤੁਰ ਸਕਦੀ ਹੋਰ।
ਤੁਰ ਸਕਦੀ ਆ ਬਾਬਾ ਜੀ।
ਹਾਂਜੀ ਹਾਂਜੀ।
ਮੈਂ 8 ਕਿਲੋ ਕੰਡੇ ਵਾਲਾ ਦੁੱਧ ਦੇਊ।
ਹਾਂ, ਸ਼ਾਹੀ ਸ਼ੂਈ ਚੰਗੀ ਆ।
ਹਾਂ, ਦੇਊਗੀ ਦੁੱਧ ਇਹ ਮੈਂ
ਹਾਂਜੀ, ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ।
ਜਮਾਂ ਬਰੀਕ ਚਮੜੀ ਦੀ।
ਇਹਨੂੰ ਵੀ ਸੂਈ ਨੂੰ ਕੋਈ ਹੈਗੇ ਤਕਰੀਬਨ 4 ਕੁ ਮਹੀਨੇ ਹੋਏ ਆ। ਬਣੀ ਸੌਰੀ ਵੀ ਉਹ ਮਹੀਨੇ ਖੰਡ ਦੀ, ਆਪਣੀ ਕੋਈ ਗਾਰੰਟੀ ਨਹੀਂ, ਦੁੱਧ ਦੇ ਹਿਸਾਬ ਨਾਲ ਦੇਣੀ ਆ।
ਨਹੀਂ, ਜਿਹੜੀ ਚੈੱਕ ਪਾਸ ਹੋਊ।
ਗਾਰੰਟੀ ਆਪਾਂ ਉਹਦੀ ਦਿੰਦੇ ਨੇ ਸੰਧੂ ਸਾਹਿਬ ਜਿਹੜੀ ਚੈੱਕ ਪਾਸ ਕੀਤੀ ਹੋਵੇ ਬਕਾਇਦਾ ਆਪਣੇ ਤੋਂ।
ਹੁਣ ਚੈੱਕ ਪਾਸ ਘੱਟ ਨਹੀਂ ਆਉਂਦੀਆਂ ਪਈਆਂ,
ਚੈੱਕ ਪਾਸ ਮਿਲਦੀ ਮਹਿੰਗੀ ਆ ਜੀ, ਮਿਲਦਾ ਤਾਂ ਹੈਗਾ ਮਾਲ, ਅਗਲਾ ਲੱਖ ਮੰਗ ਲੈਂਦਾ।
ਮਿਲਦੀ ਮਹਿੰਗੀ ਗਾਂ ਪੈਸੇ ਨਹੀਂ ਭਰਦਾ ਗਾਹਕ।
ਹਾਂ, ਫਿਰ ਗਾੜੀ ਗਾਹਕ ਨੂੰ ਮਹਿੰਗੀ ਹੋ ਜਾਂਦੀ ਆ,
ਹਾਂ
ਇੱਕ ਪਾਸ ਮੁੜ ਕੇ ਦੁੱਧ ਨਹੀਂ ਦਿੰਦੀ ਜਾ ਕੇ ਚੀਕਾਂ ਮਾਰਦਾ ਅਗਲਾ,
ਦੁੱਧ ਥੋੜਾ ਨਹੀਂ ਨਾ ਅਗਲਾ ਲੈਂਦਾ ਫਿਰ।
ਦੁੱਧ ਘਟ ਜਾਂਦੀ। ਮੈਂ
ਨਾਲੇ ਬਈ ਆਪਾਂ ਚੈੱਕ ਕਰਾ ਕੇ ਲਿਆਉਣੀ ਆ, ਲੀਟਰ ਖੰਡ ਡੰਗਰ ਚੈੱਕ ਕਰਾਇਆ ਘਟ ਜਾਂਦਾ, ਲੀਟਰ ਖੰਡ ਘਰ ਦਾ ਕਰਕੇ ਘਟ ਜਾਂਦਾ।
ਵਾਕਿਆ
ਹਾਂ
ਸਹੀ ਗੱਲ ਆ। ਇਹਨਾਂ ਨੇ ਵਧਣਾ ਜਦੋਂ ਰਾਸ਼ਨ ਚੜ ਗਿਆ, ਆਉਂਦੀਆਂ ਨੇ।
ਹਾਂ, ਇਹ ਨਿਕਲ ਵੀ ਸਕਦੀ ਆ।
ਹਾਂ
ਬਾਕੀ ਆਪਾਂ ਤੇ ਮੰਨ ਲਓ
ਇਹ ਜੇ ਮਹੀਨਾ ਚੈੱਕ ਨਾ ਕਰਾਈ ਤੇ ਮੈਂ ਬਣ ਜਾਣਾ,
ਹਾਂ
ਬਣ ਜਾਣਾ।
ਤੇ ਗੱਭਣ ਨਿਕਲੇ ਨਜ਼ਾਰੇ ਬੰਦਣ।
ਪੂਰੇ 43 ਦੀ ਪਹੁੰਚ, ਗੱਡੀ ਆਪਦੀ ਲੈ ਵੇ 40,000 ਦੀ, 500 ਛੋੜ ਕਰਾਂਗੇ ਘਰੇ ਆਏ।
ਅੱਛਾ 40,000, ਕਿਆ ਬਾਤ।
ਹਾਂਜੀ,
ਇਧਰ ਸਾਰੀਆਂ ਇੱਥੇ ਭਾਲੀਆਂ ਕਰਤੀਆਂ।
ਜਦੋਂ ਮਹੀਨਾ 20 ਦਿਨ ਮੈਂ ਵਸਦੀ ਨਾ ਅਗਲੇ ਦੇ ਘਰ, ਆਪਣੇ ਆਪ ਹੀ ਪਤਾ।
ਹਾਂਜੀ ਹਾਂਜੀ। ਹੁਣ ਇਹੋ ਮਈਆਂ ਜੇ ਮੇਰੇ ਤੋਂ 10-10 ਦਿਨ ਰਹਿ ਜਾਣ, ਚਾਰ ਚੂਰ ਆਪਣਾ ਆਪਾਂ ਹਰ ਵੀਡੀਓ ਜ਼ਿਕਰ ਕਰਦੇ ਆ, ਆਪਣਾ ਚਾਰ ਪਿਆ ਵਾ। ਮਹੀਂ ਹਰਿਆ ਹਰਿਆ ਖਾਂਦੀਆਂ, ਆਉਂਦਾ ਡੰਗਰ ਨਹੀਂ ਖਾਂਦਾ। ਜੇ ਮਈਆਂ 10-10 ਦਿਨ ਰਹਿ ਜਾਣ, ਇਹਨਾਂ ਮਈਆਂ ਨੇ ਬਣ ਜਾਣਾ।
ਨਹੀਂ
ਸੂਆ ਭਾਜੀ ਤੀਜਾ ਲਾਵੇ ਕੋਈ ਚੌਥਾ ਲਾਵੇ, ਭਾਵੇਂ ਲਾਵੇ 10ਵਾਂ।
ਸਿਆਣੀ ਗੱਲ ਆ।
ਹਾਂ, ਦੁੱਧ 6 ਲੀਟਰ ਜੇ, ਦੁੱਧ 7 6 ਲਾ ਲੇ ਕੋਈ।
ਕਿਆ ਬਾਤ।
ਸੂਈ ਨੂੰ ਹੋਏ ਜਿਹਨੂੰ 4 ਮਹੀਨੇ ਦੇ ਆਦੇ ਹਿਸਾਬ ਨਾਲ ਨਾ ਬੰਦੇ ਵੇਖੀ ਨਹੀਂ, ਪੂਛ ਵੇਖੋ ਕਿੱਡੀ ਲੰਮੀ ਕੱਟਣ ਕੁੱਟਣ ਵਾਲੀ ਇਹਦੀ।
ਉਹ ਤਾਂ ਚੱਲ ਹੋ ਜੂ ਕੋਈ ਨਹੀਂ।
ਹਾਂਜੀ, ਤੇ ਬਾਕੀ ਇਹ ਆ ਵੀ ਹੈਗੀ ਮੈਂ ਥੋੜੀ ਜੀ ਸਾਂਭਣ ਵਾਲੀ, ਜੇ ਸਾਂਭਿਆ ਤੇ ਚਲੋ, ਬਾਕੀ ਭਾਅ ਵੀ ਜਾਇਜ਼ ਆ ਜੀ।
ਲੇਵਾ ਵਿਚਾਰੀ ਦਾ ਚੰਗਾ ਯਾਰ, ਸਾਂਭੀ ਘੱਟ ਆ, ਦੁੱਧ ਵਾਲੀ ਕੁਆਲਿਟੀ ਮੈਂ ਦੀ ਸੀਗੀ।
ਹਾਂਜੀ ਹਾਂਜੀ ਹਾਂਜੀ। ਹਾਂ, ਕੋਈ ਨਹੀਂ, ਪਾਣੀ ਪੀਣਾ, ਪਾਣੀ ਪੀਂਦੇ ਹੀ ਆਪਾਂ ਦੁੱਧ ਇਹਦਾ ਭਾਅ ਦੱਸ ਦੇਣਾ ਵਾ।
ਹਾਂਜੀ,
ਇਹਦੀ ਕਰ ਦਈਏ 45 ਚ ਪਹੁੰਚ,
ਤੁਸੀਂ ਵੇਖੋ ਮਹਾਰਾਜ,
ਪੂਰੇ 40 ਚ ਪਹੁੰਚ ਜਾਣ ਤੋਂ। ਗੱਡੀ ਆਪਦੀ ਲੈ 37,000 ਦੀ ਦੇਣੀ ਆਪਾਂ।
ਲੈ
ਹਾਂ, 500 ਰੁਪਈਆ ਛੋੜ ਕਰਾਂਗੇ ਘਰੇ ਆ ਕੇ ਜਿਹੜਾ ਕਰੂ।
37,000 ਦੀ, ਦੁੱਧ 6
ਹਾਂਜੀ ਹਾਂ, ਮਿਲਣਾ ਨਹੀਂ ਕਦੋਂ ਮਿਲਣਾ, ਇੱਥੋਂ ਹੀ ਆ।
ਨਹੀਂ ਮਿਲਣਾ,
ਹਾਂ, ਭਲਾ ਇਹ ਨਾ ਹੋਵੇ ਤਰਨਤਾਰਨ ਜ਼ਿਲ੍ਹੇ ਚ ਆਵੇ ਪ੍ਰਤਾਪ ਹੋਰ ਲੱਭਦਾ ਫਿਰ, ਇਸੇ ਪ੍ਰਤਾਪ ਤੋਂ ਮਿਲਣਾ ਨਹੀਂ ਸਾਰਾ।
ਮਿਲਣਾ ਵਾਕਈ ਕੋਈ ਸ਼ੱਕ ਨਹੀਂ।
ਹਾਂ,
ਕਿਆ ਬਾਤ ਹੈ, ਪ੍ਰਤਾਪ ਕੈਰੋ ਵਾਲੇ ਤੋਂ ਨਹੀਂ ਮਿਲਣਾ ਹੈ, ਸ਼ਾਹ ਤੋਂ ਹੀ ਮਿਲਣਾ ਇੱਥੇ ਆ ਕੇ।
ਨਾ ਨਾ, ਹੁਣ ਇਹਦੇ ਨਾਲ ਮੇਲਾ ਲੰਘ ਜਾਣਾ, ਫੇਰ ਮਾਲ ਇਕੱਠਾ ਹੋ ਜਾਣਾ
ਚਲੋ ਸਹੀ ਗੱਲ ਹੈ,
ਕਿ ਨਹੀਂ? ਕੋਈ ਨਹੀਂ, ਆਫਰ ਲਾਤੀ ਆਪਾਂ ਸਾਰੀਆਂ ਤੇ।
ਵੱਡੀ ਆ ਇਹ ਤਾਂ ਆ 37,000 ਦੀ ਯਾਰ, ਜਾਨ ਦੇ ਕਹਿੰਦਾ।
ਹਾਂ ਹਾਂਜੀ ਹਾਂਜੀ।
ਗੋਪੀ ਦੇ ਦੂ, ਗੋਪੀ ਕੱਟੀ ਨਹੀਂ ਦੇਣੀ 40,000।
ਚੱਲ ਚੱਲ ਪੁੱਤ।
ਨਹੀਂ।
ਇਹ ਮੱਝ ਦੰਦਾ ਪਿਆ।
ਹਾਂ,
ਕਿਆ ਬਾਤ।
ਗੋਪੀ ਨੇ ਕੱਟੀ ਨਹੀਂ ਦੇਣੀ, ਲੈ ਕੱਟੀ ਮੇਰੀ ਲੱਖ ਦੀ ਹੈ।
ਲਾਸਟ।
ਸੂਆ ਪਹਿਲਾ ਝੋਟੀ ਦਾ, ਤੇ
ਮੈਂ 30,000 ਦੀ ਗੱਡੀ ਦਿੱਤੀ ਪਹਿਲਾਂ ਤੇ ਮੱਝ ਦੀ।
ਸੂਆ ਪਹਿਲਾ ਝੋਟੀ ਦਾ, ਮੂੰਹ ਚੌਗੀ।
ਓਕੇ,
ਉਹਨਾਂ ਦੇ ਕਹਿਣ ਮੁਤਾਬਕ ਆਂਦੇ ਐਮ 29, ਆਪਾਂ ਨਹੀਂ ਕੋਈ ਅੱਜ ਜਿਹੜਾ ਸੱਜਣ ਪਾਰਕੂ ਜ਼ਿਆਦਾ ਵੇਖ ਲੇ।
ਠੀਕ ਆ।
ਹਾਂਜੀ,
ਦੁੱਧ
ਦੁੱਧ 7 ਆ, 6 ਲਾਵੇ ਕੋਈ, 6 ਲਾ ਲੇ ਕੋਈ, 5.5 ਲਾ ਲੇ।
ਠੀਕ ਆ,
ਮਿਲਦੀ ਪਹਾੜੇ ਤੇ ਆ,
ਠੀਕ ਆ,
ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਆ। ਸੂਈ ਨੂੰ ਹੋਏ ਕੋਈ 2.5 ਮਹੀਨੇ।
ਓਕੇ।
ਹਾਂਜੀ ਹਾਂਜੀ। ਸਾਂਭੀ ਸੁੰਬੀ ਤੇ ਚਲੋ ਹੈਗੀ ਨਵੀਂ ਆ, ਹੈਗਾ ਨਵਾਂ ਅੰਗ ਆ।
ਆ ਬਣ ਜੂਗੀ।
ਹਾਂਜੀ ਹਾਂਜੀ ਹਾਂਜੀ।
10 ਦਿਨ ਵਿਚਾਰੀ ਨੂੰ ਦਾਣਾ ਫੱਕਾ ਪੈ ਜੇ, ਕੋਈ ਦੋ ਸਿਰ ਗੁੜ ਪਾ ਦੇ, ਨਵੀਂ ਵੀ ਹੋ ਜਾਣੀ ਆ।
ਆਪ ਕਿੱਡੇ ਚੰਗੇ ਲੱਗੇ ਤੇ ਸਿੰਘ ਸੁੰਗ ਦਾ ਚੰਗਾ,
ਹਾਂ, ਕਿਤੇ ਨਾ ਕਿਤੇ ਕੁਛ ਰਲਾ ਹੀ ਜਾਊ ਕਰਮਾਂ ਵਾਲੀ।
ਅੱਧੀ ਵਧੂਗੀ
ਹਾਂ,
ਅਗਲੇ ਸੂਏ।
ਪੂਰੇ 45,000 ਚ ਪਹੁੰਚ,
ਓਕੇ।
ਗੱਡੀ ਆਪਦੀ ਲੈ ਆਵੇ ਪੂਰੇ 42,000 ਦੀ।
42 ਦੀ
ਹਾਂ, ਜਿਹੜਾ ਘਰੇ ਆਊ ਭਾਵੇਂ ਆਪਣੇ ਤੋਂ ਲਵੇ ਪਹੁੰਚ ਤੇ ਭਾਵੇਂ ਗੱਡੀ ਲਿਆਵੇ ਆਪਦੀ, ਘਰੇ ਆਏ ਨੂੰ ਛੋੜ ਹੋਣੀ ਜੇ 500 ਰੁਪਈਆ, ਜਿੰਨੇ ਜਿੰਨੇ ਸੌਦੇ ਚ ਆਪਾਂ ਦੱਸਦੇ।
ਬਾਕੀ ਕਸਾਈਆਂ 'ਚ ਨਹੀਂ।
ਹਾਂ, ਕਸਾਈਆਂ ਨਹੀਂ ਬਾਈ, ਕਸਾਈ 'ਚ ਫਿਰ ਨਹੀਂ, ਕਸਾਈਆਂ ਕੀਤੇ ਆਪਣੀ ਵੀ ਨਹੀਂ ਆਉਣੀ, ਕਸਾਈ ਕੀਤੇ ਆਪਣੀ ਵੀ ਨਹੀਂ ਆਉਣੀ।
ਹੁਣ ਤਾਂ ਉਹ ਕੰਮ ਕੀਤਾ ਵੀ ਜਿਹੜਾ ਟੈਂਪੂ ਲਿਆਵੇ ਤੇ ਰੁਪਈਏ ਪਾਵੇ, ਹਨਾ?
ਬਸ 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 ਬਸ। ਵੀਡੀਓ ਬਾਈ ਇੱਕ ਚਿੱਠੀ ਪਾਤੀ ਆਪਾਂ, ਇੱਥੇ ਆ ਕੇ ਵੇਖ ਕੇ ਕਰੇ।
ਹਾਂ, ਵਾਕਿਆ ਹੀ ਵੀਡੀਓ ਦਾ ਕੰਮ ਇਹ ਹੈ, ਇਹਦਾ ਕਹਿਣ ਦਾ ਚਿੱਠੀ ਪਾਈ ਆ ਅਸੀਂ ਤਾਂ, ਮਈਆਂ ਨਹੀਂ ਦਿੱਤੀਆਂ ਤੁਹਾਨੂੰ, ਹਨਾ?
ਹਾਂ, ਬਸ ਬਸ ਬਸ। ਨਾ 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 ਨਾ, ਬਸ ਇੱਥੇ ਆ ਕੇ ਲਓ, ਕੋਈ ਗੱਲ ਨਹੀਂ।
ਮਈਆਂ ਤਾਂ ਇੱਥੇ ਆ ਕੇ ਲਓ। 5 ਤੇ 4 9 ਜਾਨਵਰ ਵਿਖਾਤੇ ਆ ਸੱਜਣੋ ਤੁਹਾਨੂੰ।
ਹਾਂ, ਕੋਈ ਗੱਲ ਨਹੀਂ। ਬਾਕੀ ਆਪਾਂ ਜਿਹੜਾ ਆਨਲਾਈਨ ਵੀ ਮੰਗਾਉਂਦਾ ਭੈਣ ਭਰਾ, ਆਪਾਂ ਇਹ ਆ ਵੀ ਦੁੱਧ ਜਿੰਨਾ ਹੋਇਆ ਉਹਦੇ ਨਾਲੋਂ ਲੀਟਰ ਦੋ ਲੀਟਰ ਅਗਲੇ ਨੂੰ ਘੱਟ ਦੱਸ ਦਈਦਾ।
ਠੀਕ ਆ,
ਬਿਨਾਂ ਬੱਚੇ ਤੋਂ ਮਈਆਂ ਜਿਹੜਾ ਮਾਲ ਡੰਗਰ ਰੱਖਦਾ ਉਹਨੂੰ ਪਤਾ ਭਾਜੀ ਦੂਜੇ ਥਾਂ ਜਾ ਕੇ ਡੰਗਰ ਇੱਕ ਅੱਧਾ ਡੰਗ ਕਰ ਸਕਦਾ। ਪਹਿਲੀ ਗੱਲ ਤੇ ਪਹਾੜੇ ਤੇ ਮਈਆਂ ਚੋ ਕੇ ਲੈਣੀਆਂ, ਪਹਾੜੇ ਤੇ ਮਿਲਣੀਆਂ। ਹਾਂਜੀ ਹਾਂਜੀ। ਬਾਕੀ ਇਹੋ ਰਿਕਵੈਸਟ ਬੇਨਤੀ ਕਰਦੇ ਆ ਵੀ ਵੀਡੀਓ ਸਾਰੀ ਵੇਖੋ ਪਹਿਲੋਂ ਰੀਝ ਨਾਲ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ, ਫਿਰ ਆਪਾਂ ਨੂੰ ਸਾਈ ਬਿਆਨਾ ਪਾਓ ਤੇ ਘਰੇ ਆ ਕੇ ਤੇ ਤਸੱਲੀ ਕਰਕੇ ਖੜੋ ਜੀ।
ਓਕੇ। ਪਰਿਵਾਰ 'ਚ ਬਹਿ ਕੇ। ਹਾਂ, ਧੰਨਵਾਦ, ਇਹ ਵੱਡੀ ਗੱਲ ਹੈ ਨਾ।
ਹਾਂਜੀ ਹਾਂ।
ਲੈ ਵੀ ਸੱਜਣੋ, ਇਹ ਐਨੀਮਲ ਤੁਹਾਨੂੰ ਵਿਖਾਤੇ ਆ ਭਰਾ ਦੇ ਕੋਲੇ ਆਪਾਂ, ਪ੍ਰਤਾਪ ਸ਼ਾਹ ਕੋਲੇ। ਸਾਰੀਆਂ ਦਾ ਲੇਖਾ ਜੋਖਾ ਲੈਦਾ ਤੁਹਾਨੂੰ। ਧੰਨਵਾਦ ਆ ਵੀਡੀਓ ਨੂੰ ਐਂਡ ਤੱਕ ਵੇਖਣ ਲਈ, ਜਿਉਂਦੇ ਵਸਦੇ ਰਹੋ।